ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਆਮ ਆਦਮੀ ਪਾਰਟੀ ਦੇ Jalandhar West ਦੇ ਮੁੱਖ ਚੁਣਾਵੀ ਦਫ਼ਤਰ 'ਚ ਪਹੁੰਚ ਗਏ sheetal angural। ਅੱਜ ਹੀ ਹੋਇਆ ਸੀ Jalandhar West ਜਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਦੇ ਮੁੱਖ ਚੁਣਾਵੀ ਦਫ਼ਤਰ ਦਾ ਉਦਘਾਟਨ। ਬਾਬੂ ਜਗਜੀਵਨ ਰਾਮ ਚੌਂਕ ਦੇ ਲੱਕੀ ਪੈਲਸ ਨੂੰ ਬਣਾਇਆ ਗਿਆ ਸੀ ਮੁੱਖ ਚੁਣਾਵੀ ਦਫ਼ਤਰ। sheetal angural ਬਤੌਰ ਬੀਜੇਪੀ ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਆਮ ਆਦਮੀ ਪਾਰਟੀ ਦਾ ਦਫ਼ਤਰ ਖੁੱਲ੍ਹ ਗਿਆ, ਸ਼ਾਮ ਦੇ ਲਗਭਗ 7:45 ਵੱਜ ਚੁੱਕੇ ਨੇ ਤੇ ਉੱਥੇ ਦਾ ਮਾਹੌਲ ਕੀ ਹੈ ਉਹ ਦਿਖਾਉਣ ਵਾਸਤੇ ਪਹੁੰਚ ਗਏ ਆਮ ਆਦਮੀ ਪਾਰਟੀ ਦੇ ਦਫ਼ਤਰ sheetal angural ਤੇ ਕਰ ਦਿੱਤਾ ਆਮ ਆਦਮੀ ਪਾਰਟੀ ਨੂੰ ਐਕਸਪੋਜ਼, ਐਕਸਪੋਜ਼, ਐਕਸਪੋਜ਼।
ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕਿ ਜਿਹੜਾ ਸਮੇਂ 7:58 ਹੋਏ ਆ, ਇਹਨਾਂ ਦਾ ਮੁੱਖ ਦਫ਼ਤਰ ਹੈ ਜਿਹੜਾ ਬੰਦ ਹੋ ਚੁੱਕਾ ਹੈ। ਇਹ ਆਮ ਆਦਮੀ ਪਾਰਟੀ ਨੇ ਆਪਣਾ ਮੁੱਖ ਦਫ਼ਤਰ ਖੋਲ੍ਹਿਆ ਮੇਰੇ ਹਲਕੇ ਦੇ ਵਿੱਚ। ਦੋਸਤੋ, ਇਹ ਮੇਰੇ ਹਲਕੇ ਦੇ ਵਿੱਚ ਖੋਲ੍ਹਿਆ ਗਿਆ ਮੁੱਖ ਦਫ਼ਤਰ। ਅੱਜ ਇੱਕ ਵੀ ਬੰਦਾ ਇਹਨਾਂ ਨੂੰ 7 ਵਜੇ ਦਫ਼ਤਰ ਤੇ ਬਹਿਣ ਦੇ ਲਈ ਨਹੀਂ ਮਿਲ ਰਿਹਾ ਤੇ ਇਹ ਇਲੈਕਸ਼ਨ ਲੜ ਰਹੀ ਹੈ ਸਰਕਾਰ। ਸਰਕਾਰ ਨੇ ਇਲੈਕਸ਼ਨ ਲੜਨਾ ਹੈ। ਅੱਜ ਮੇਰੇ ਲੋਕਾਂ ਨੇ ਮੇਰਾ ਮਨ ਖੁਸ਼ ਕਰ ਦਿੱਤਾ ਕਿ ਮੇਰੀ 10 ਤਰੀਕ ਨੂੰ ਮੇਰੀ ਜਿਹੜੀ VOTING, ਜਿਹੜੀ ਜਿੱਤ ਹਾਰ 13 ਤਰੀਕ ਨੂੰ ਹੋਣੀ ਹੈ, ਉਹਨਾਂ ਨੇ ਜਿਹੜਾ ਨਤੀਜਾ ਹੈ ਇਹ ਦੱਸ ਦਿੱਤਾ ਮੇਰੇ ਲੋਕਾਂ ਨੇ ਅੱਜ ਕਿ ਅੱਜ ਇਹਨਾਂ ਨੂੰ ਬੰਦੇ ਨਹੀਂ ਮਿਲ ਰਹੇ ਦਫ਼ਤਰਾਂ ਦੇ ਵਿੱਚ ਬਹਿਣ ਦੇ ਲਈ। ਇਹ ਮੁੱਖ ਦਫ਼ਤਰ ਆ, ਦੇਖ ਲਓ ਜੀ। ਇਹ ਬਾਅਦ ਚੋਂ ਇਹ ਨਾ ਕਹਿਣ ਕਿ ਮੈਂ ਨਕਲੀ ਕਿਤੇ ਵੀਡੀਓ ਬਣਾ ਲਈ ਹੈ। ਇਹ ਦੇਖੋ, ਝੰਡਿਆਂ ਨਾਲ ਭਰਿਆ ਪਿਆ। ਸਵੇਰੇ ਇੱਥੇ ਗੱਡੀ ਲਗਾਉਣ ਨੂੰ ਕੋਈ ਜਗ੍ਹਾ ਨਹੀਂ ਸੀ। Jalandhar West ਦੇ ਜਿਹੜੇ ਬੰਦੇ ਆ, ਆਮ ਆਦਮੀ ਪਾਰਟੀ ਦੇ ਜਿਹੜਾ ਦਫ਼ਤਰ ਖੁੱਲਿਆ ਮੁੱਖ ਚੋਣ ਦਫ਼ਤਰ, ਉਹਦੇ ਵਿੱਚ ਨਹੀਂ ਦਿਖਾਈ ਦੇ ਰਹੇ। ਉਹਦੇ ਵਿੱਚ ਪੰਜਾਬ ਤੋਂ ਕੋਨੇ-ਕੋਨੇ ਤੋਂ ਆਏ ਲੋਕ ਉਸ ਉਦਘਾਟਨ ਦੇ ਵਿੱਚ ਖੜੇ ਆ। ਤੇ ਇਹ ਜਿਹੜੀ ਵੀਡੀਓ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨਾਂ ਨੂੰ ਪਤਾ ਲੱਗ ਸਕੇ ਕਿ ਆਮ ਆਦਮੀ ਪਾਰਟੀ ਦੇ ਕੋਲੋਂ ਅੱਜ ਜਲੰਧਰ ਦੇ ਹਾਲਾਤ ਦੇਖੋ ਉਹਨਾਂ ਦੇ ਕੀ ਹੈ। ਤੇ ਮੈਂ ਤੁਹਾਡੇ ਵਿੱਚ ਜਿਹੜੀ ਇਹ ਸ਼ੇਅਰ ਕਰਨ ਦੇ ਲਈ ਆਇਆ ਕਿ ਮੈਂ ਇੱਕ ਮੀਟਿੰਗ ਤੇ ਜਾ ਰਿਹਾ ਸੀ ਤੇ ਮੈਨੂੰ ਮੇਰੇ ਕਾਰਜਕਰਤਾ ਦਾ ਫੋਨ ਆਇਆ ਕਿ ਭਾਜੀ ਉਹ 7 ਵਜੇ ਦਫ਼ਤਰ ਬੰਦ ਕਰਕੇ ਭੱਜ ਗਏ ਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਸ ਹਲਕੇ ਦੇ ਵਿੱਚੋਂ ਸਾਨੂੰ ਕੋਈ ਬੰਦਾ ਨਹੀਂ ਮਿਲ ਰਿਹਾ ਕਿ ਦਫ਼ਤਰਾਂ 'ਚ ਬਿਠਾਉਣ ਦੇ ਲਈ ਕੋਈ ਪੇਡ ਬੰਦੇ ਮਿਲ ਜਾਣ। ਅੱਜ ਲੋਕ ਇਹਨਾਂ ਦੇ ਪੈਸੇ ਨੂੰ ਵੀ ਨਕਾਰ ਰਹੇ ਆ, ਇਹਨਾਂ ਦੀ ਜਿਹੜੀ ਤਾਕਤ, ਜਿਹੜੀ ਡਰਾ ਰਹੇ, ਧਮਕਾ ਰਹੇ ਆ, ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕਰ ਰਹੇ ਲੋਕ। ਮੈਂ ਸਲੂਟ ਕਰਦਾ ਆਪਣੇ ਲੋਕਾਂ ਨੂੰ, ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਕਿ ਜਿਨ੍ਹਾਂ ਨੇ ਇਹ ਸਬਕ ਸਿਖਾ ਕੇ ਭੇਜਿਆ ਕਿ ਅੱਜ ਇਹ ਅਜੇ ਸ਼ਾਮ ਦਾ ਵੇਲਾ ਹੈ, ਇਹਨਾਂ ਦਾ ਦਫ਼ਤਰ ਜਿਹੜੇ ਬੰਦ ਕਰਕੇ ਆ ਭੱਜ ਗਏ ਇੱਥੋਂ, ਇਹਨਾਂ ਨੂੰ ਪਤਾ ਲੱਗ ਗਿਆ। ਇਹੀ ਹਾਲਾਤ 10 ਤਰੀਕ ਨੂੰ ਹੋਣਗੇ, ਇਹੀ ਹਾਲਾਤ 13 ਤਰੀਕ ਨੂੰ ਰਿਜ਼ਲਟ ਜ਼ਰੂਰ ਆਏਗਾ।
ਮੈਨੂੰ ਪੂਰੀ ਉਮੀਦ ਆ ਆਪਣੇ ਲੋਕਾਂ ਤੋਂ। ਤੁਸੀਂ ਬਹੁਤ ਵਧੀਆ ਫੈਸਲਾ ਕੀਤਾ ਕਿ ਜਿਹੜਾ ਅੱਜ ਇਹਨਾਂ ਦੇ ਦਫ਼ਤਰਾਂ ਤੋਂ ਵੀ ਤੁਸੀਂ ਮੂੰਹ ਮੋੜ ਲਏ ਆ। ਮੇਰੇ ਕੋਲੋਂ ਕੋਈ ਕੰਮ ਦੇ ਵਿੱਚ ਕਮੀ ਹੋਏਗੀ ਕਿ ਮੇਰੀ ਜਿਹੜੀ ਡਿਊਟੀ ਹੈ, ਉਹਨੂੰ ਮੈਂ ਪੂਰੀ ਕਰਨ ਦੀ ਕੋਸ਼ਿਸ਼ ਕਰਦਾ। ਬਾਕੀ ਮੈਂ ਤੁਹਾਡੇ ਬੱਚਿਆਂ ਦੀ ਨੌਕਰੀਆਂ ਨਹੀਂ ਲਵਾ ਪਾਇਆ, ਤੁਹਾਡੇ ਬੱਚਿਆਂ ਨੂੰ ਅੱਛੇ ਸਕੂਲ ਨਹੀਂ ਪਾ ਪਾਇਆ, ਤੁਹਾਡੇ ਬੱਚਿਆਂ ਦੇ ਲਈ ਮੈਂ ਅੱਛੇ ਕਾਲਜ ਨਹੀਂ ਲੈ ਕੇ ਆ ਪਾਇਆ। ਉਹ ਸਾਰੀ ਦੀ ਸਾਰੀ ਜਿਹੜੀ ਨਲਾਇਕੀ ਸੀ 2.5 ਸਾਲ ਦੀ ਸਰਕਾਰ ਦੀ। 2.5 ਸਾਲ ਦਾ ਜਿਹੜਾ ਸਰਕਾਰ ਦਾ ਕੰਮ ਸੀ, ਉਹ ਜਿੱਦਾਂ ਅਸੀਂ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਕੀਤੀ ਹੈ ਪ੍ਰਭੂ ਰਾਮ ਨੇ, ਉਦਾਂ ਹੀ ਇਹ ਜਿਹੜੀ ਜਿੱਤ ਹੈ, ਇਹ ਇਹਨਾਂ ਦੇ ਉੱਤੇ ਹੈ ਕਿ ਤੇਰਾ ਇਹਨਾਂ ਨੇ 28 ਮਹੀਨਿਆਂ ਦਾ ਝੂਠ ਬੋਲਿਆ, ਉਹਦੇ ਉੱਤੇ ਸੱਚ ਦਾ ਵਾਰ, ਝੂਠ ਤੇ ਸੱਚ ਦਾ ਵਾਰ ਤੁਸੀਂ ਕਰਨਾ ਹੈ। ਤੁਸੀਂ ਫੈਸਲਾ ਕਰਨਾ ਹੈ ਕਿ ਤੁਸੀਂ ਹੁਣ ਇਹ ਝੂਠਿਆਂ ਨੂੰ ਵੋਟ ਪਾਣੀ ਹੈ ਕਿ ਜਿਨ੍ਹਾਂ ਨੇ ਇਸ ਦੇਸ਼ ਦੀ ਤਰੱਕੀ ਕੀਤੀ ਉਹਨੂੰ ਵੋਟ ਪਾਣੀ ਹੈ। ਅੱਜ ਜਿਹੜੇ ਹਾਲਾਤ ਹੈ, ਹੁਣ ਇਹ ਜਿਹੜੀ ਵੀਡੀਓ ਦੇਖ ਕੇ ਹੁਣ ਪ੍ਰਸ਼ਾਸਨ ਨੂੰ ਕਿਤੇ ਦਬਕੇ ਦੁਬਕੇ ਵੱਜਣਗੇ ਕਿ ਜਾਂ ਜਿਹੜੇ ਬਾਹਰ ਤੋਂ ਲਿਆਂਦੇ ਜਿਹੜੇ ਪੇਡ ਬੰਦੇ ਆ। ਉਦਾਂ ਤੇ ਭਗਵੰਤ ਮਾਨ ਗੱਲ ਕਰਦੇ ਸੀ ਕਿ ਮੈਨੂੰ ਇੱਕ ਵਾਰ ਮੌਕਾ ਦੇ ਦਿਓ, ਇੱਕ ਸਾਲ ਬਾਅਦ ਮੈਨੂੰ ਲੋਕਾਂ ਕੋਲ ਵੋਟ ਮੰਗਣ ਜਾਣ ਦੀ ਜ਼ਰੂਰਤ ਨਹੀਂ ਪਏਗੀ, ਲੋਕ ਆਪ ਹੀ ਵੋਟ ਪਾਣਗੇ। ਅੱਜ ਲੋਕਾਂ ਕੋਲ 2.5 ਸਾਲਾਂ ਬਾਅਦ ਵੀ ਇੱਕ ਐਮਐਲਏ ਦਾ ਇਲੈਕਸ਼ਨ ਮੈਂ ਛੱਡ ਕੇ ਆਇਆ। ਇੱਕ ਛੋਟਾ ਜਿਹਾ ਕਾਰਜਕਰਤਾ, ਇੱਕ ਛੋਟਾ ਜਿਹਾ ਆਪਣੇ ਪਰਿਵਾਰ ਦਾ ਬੱਚਾ, ਗਰੀਬ ਘਰ 'ਚ ਪੈਦਾ ਹੋਇਆ, ਅੱਜ ਮੇਰੇ ਖਿਲਾਫ 90 ਐਮਐਲਏ, ਮਿਨਿਸਟਰ ਸਾਰੇ ਹੀ ਲੱਗ ਗਏ। ਮੇਰੇ ਨਾਲ ਤੇ ਮੇਰਾ ਪਰਿਵਾਰ ਹੈ, ਮੇਰੀ ਪਾਰਟੀ ਦੇ ਉਹ ਮਿਹਨਤੀ ਲੋਕ ਹੈ ਜਿਹੜੇ ਮੇਰੇ ਲਈ ਕੰਮ ਕਰ ਰਹੇ ਆ। ਪਰ ਦੂਜੇ ਪਾਸੇ ਉਹ ਲੋਕ ਜਿਨ੍ਹਾਂ ਨੂੰ ਲੋਕਾਂ ਨੇ ਏਡੀ ਏਡੀ ਵੱਡੀਆਂ ਕੁਰਸੀਆਂ ਤੇ ਬਿਠਾ ਤੇ ਦਿੱਤਾ ਹੈ, ਪਰ ਅੱਜ ਉਹ ਲੋਕ ਇੰਨੇ ਕੁ ਬੌਖਲਾਹਟ ਦੇ ਵਿੱਚ, ਇੰਨੀ ਕੁ ਉਹਨਾਂ ਨੂੰ ਇਸ ਇਲੈਕਸ਼ਨ ਹਾਰਨ ਦੀ ਚਿੰਤਾ ਹੈ ਕਿ ਸਾਡਾ ਕੀ 13 ਤਰੀਕ ਸਾਡਾ ਹਾਲ ਕੀ ਹੋਣਾ ਹੈ, ਉਹ ਚਿੰਤਾ ਦੇ ਵਿੱਚ ਹੈ। ਦੋਸਤੋ, ਵਧੀਆ ਫੈਸਲਾ ਕਰੋਗੇ ਤੁਸੀਂ, ਅੱਛਾ ਫੈਸਲਾ ਕਰੋਗੇ, ਮੈਨੂੰ ਤੁਹਾਡੇ ਤੋਂ ਉਮੀਦ ਹੈ। ਪਰ ਜਿਹੜਾ ਤੁਸੀਂ ਇਹ ਫੈਸਲਾ ਕਰ ਦਿੱਤਾ ਨਾ ਕਿ ਇਹਨਾਂ ਦੇ ਦਫ਼ਤਰ ਅੱਜ ਹੀ ਬੰਦ ਕਰਾ ਦਿੱਤੇ ਆ, ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੈ। ਸਮਝੋ ਕਿ ਇਲੈਕਸ਼ਨ ਮੈਂ ਜਿੱਤ ਗਿਆ, ਮੇਰੀ ਜਿਹੜੀ ਜਿੱਤ ਹੈ ਇਹੀ ਬਹੁਤ ਵੱਡੀ ਹੈ। ਤੁਹਾਡਾ ਧੰਨਵਾਦ, ਸ਼ੁਕਰੀਆ। ਤੇ ਲੱਗੇ ਰਹੋ, ਡਟੇ ਰਹੋ, ਇਹਨਾਂ ਦੀਆਂ ਗਿੱਦੜ ਧਮਕੀਆਂ ਤੋਂ, ਝੂਠੀਆਂ ਵਾਅਦਿਆਂ ਦੇ ਵਿੱਚ ਨਹੀਂ ਆਣਾ। ਮੇਰੀ ਜਿਹੜੀ ਸੇਵਾ ਹੈ ਉਹ ਨਿਰੰਤਰ ਚੱਲਦੀ ਰਹੇਗੀ। ਤੁਹਾਡੇ ਪਰਿਵਾਰ ਦੀ ਜਿਹੜੀ ਮੇਰੀ ਡਿਊਟੀ ਹੈ ਇੱਕ ਚੌਂਕੀਦਾਰ ਦੀ, ਉਹਨੂੰ ਮੈਂ ਨਿਭਾਉਂਦਾ ਰਵਾਂਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ।